ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਾਂ ਹਾਜ਼ਰ ਹਾਂ ਜੀ ਵਿਲੇਜ ਸਿੰਘਪੁਰਾ ਦੇ ਵਿੱਚ, ਤੇ ਜਿੱਥੇ ਅ, ਤੁਹਾਨੂੰ ਇੱਕ ਸਟਾਲ ਦਿਖਾਈਏ। ਸਟਾਲ ਜਿਹੜਾ ਹੈ ਅ, ਪਿੰਡ ਦੀਆਂ ਲੇਡੀਜ਼ ਵੱਲੋਂ ਹੈਂਡਮੇਡ ਸਾਰੀਆਂ ਜਿਹੜੀਆਂ ਕਰਾਫਟਸ ਨੇ ਉਹ ਬਣਾਈਆਂ ਗਈਆਂ ਨੇ। ਸਾਰੇ ਪ੍ਰੋਡਕਟ ਨੇ ਜਿਹੜੇ ਹੈਂਡਮੇਡ ਨੇ, ਹੱਥ ਦੇ ਨਾਲ ਬਣਾਈਆਂ ਹੋਈਆਂ ਚੀਜ਼ਾਂ ਨੇ, ਤੇ ਇਹ ਚੀਜ਼ਾਂ ਜਿਹੜੀਆਂ ਨੇ ਬਣਾਈਆਂ ਨੇ ਇਹ ਪਿੰਡ ਦਾ ਇੱਕ ਸੈਲਫ ਹੈਲਪ ਗਰੁੱਪ ਜਿਹੜੇ ਬਣਦੇ ਨੇ ਪਿੰਡਾਂ ਦੇ ਵਿੱਚ। ਸੋ ਇਹ ਲੇਡੀਜ਼ ਮੇਰੇ ਨਾਲ ਨੇ ਮੌਜੂਦ ਜਿਹੜੇ ਇਸ ਗਰੁੱਪ ਨੂੰ ਡੀਲ ਕਰਦੇ ਨੇ, ਜਿਨ੍ਹਾਂ ਦੇ ਵਿੱਚ ਇਹ ਪ੍ਰੋਡਕਟ ਵੀ ਤੁਸੀਂ ਦੇਖ ਸਕਦੇ ਹੋ, ਤੇ ਉਹ ਦੱਸਣਗੇ ਕਿ ਕਿਹੜੀ ਕਿਹੜੀ ਚੀਜ਼ਾਂ ਦੀ ਫੈਸਿਲਿਟੀ ਜਿਹੜੀ ਹੈ ਸਰਕਾਰ ਵੱਲੋਂ ਉਹਨਾਂ ਨੂੰ ਮਿਲੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸਿਓ ਤੇ ਇੰਟਰੋਡਕਸ਼ਨ ਦੇ ਨਾਲ ਸ਼ੁਰੂ ਕਰ ਦਿਓ ਜੀ।
ਹਾਂਜੀ, ਮੇਰਾ ਨਾਮ ਵੰਦਨਾ ਭਾਰਦਵਾਜ, ਪਿੰਡ ਸਵਾੜੇ ਤੋਂ।
ਜੀ। ਜੀ।
ਮੈਂ ਆਪਣੇ ਸੀ ਐਲ ਐਫ ਦੀ ਪ੍ਰਧਾਨ ਵੀ ਆ।
ਜੀ।
ਤੇ ਜਿਹੜੇ ਮੇਰੇ ਗਰੁੱਪ ਬਣਾਏ ਹੋਏ ਆ ਸਾਡੇ ਪਿੰਡਾਂ ਵਿੱਚ, ਗਵਰਨਮੈਂਟ ਦੁਆਰਾ ਸਾਨੂੰ ਪ੍ਰੋਡਿਊਸਰ ਗਰੁੱਪ ਥਰੂ ਮਸ਼ੀਨਾਂ ਦਿੱਤੀ ਗਈਆਂ, ਆਟਾ ਚੱਕੀ, ਜਿਹਦੇ ਰਾਹੀਂ ਮ- ਹੁਣ ਲੇਡੀਜ਼ ਆਪਣੇ ਘਰ ਦੇ ਮਸਾਲੇ ਤੇ ਚੱਕੀਆਂ ਅ, ਹਲਦੀ ਤਿਆਰ ਕਰਕੇ ਪ੍ਰੋਵਾਈਡ ਕਰਵਾਉਂਦੇ, ਜਿਹੜੇ ਬਿਲਕੁਲ ਕੈਮੀਕਲ ਫ੍ਰੀ ਹੁੰਦੇ ਆ ਸਾਡੇ ਆਪਣੇ ਉਹਦੇ ਨੈਚੁਰਲ ਆਰਗੈਨਿਕ ਪ੍ਰੋਡਕਟ, ਤੇ ਉਹਨਾਂ ਦੇ ਗਰੁੱਪਾਂ ਰਾਹੀਂ ਅਚਾਰ ਮਸਾਲੇ ਤਿਆਰ ਕੀਤੇ ਜਾਂਦੇ ਆ, ਜਿਹੜੇ ਕਿ ਸਾਨੂੰ ਹੁਣ ਸੇਲ ਅੱਗੇ ਪਹਿਲਾਂ ਇਹ ਸੀਗਾ ਵੀ ਸਮਾਨ ਤਿਆਰ ਕਰਨ ਦੀ ਜਗ੍ਹਾ ਅਮ, ਤਿਆਰ ਕਰ ਲੈਂਦੇ ਸੀ, ਬਟ ਸੇਲ ਕਰਨ ਨੂੰ ਨਹੀਂ ਜਗ੍ਹਾ ਮਿਲਦੀ ਸੀ।
ਨੈਚੁਰਲ ਆਰਗੈਨਿਕ ਪ੍ਰੋਡਕਟ ਨੇ ਸਾਰੇ।
ਹੁਣ ਸਾਨੂੰ ਇਹ ਮੇਲੇ ਤੇ ਨਾਲ ਆਜੀਵਿਕਾ ਹੱਟ ਦੀ ਤਰ੍ਹਾਂ ਖੋਲ ਕੇ ਦੇਤੀਆਂ ਜੀ, ਜਿਹਦੇ ਰਾਹੀਂ ਅਸੀਂ ਆਪਣਾ ਸਮਾਨ ਵੇਚ ਵੀ ਸਕਦੇ ਹਾਂ। ਹੁਣ ਇਹ ਕੋਲ
ਮਾਰਕੀਟਿੰਗ ਦੇ ਲਈ ਤੁਹਾਨੂੰ ਕੌਣ ਸਪੋਰਟ ਕਰਦਾ? ਇਹਦੀ ਮਾਰਕੀਟਿੰਗ ਕਿਵੇਂ ਕਰਦੇ ਹੋ ਤੁਸੀਂ? ਕਿੱਥੇ ਐਗਜ਼ੀਬਿਸ਼ਨ ਲਾਉਣ ਲਈ ਜਾਂਦੇ ਹੋ ਇਹਨੂੰ? ਕਿੱਥੇ ਸੇਲ ਕਰਨਾ ਕਿੱਥੇ ਹੈ ਇਹਨਾਂ ਨੂੰ?
ਜਿੱਦਾਂ ਹੁਣ ਸਰਸ ਮੇਲੇ ਮੋਹਾਲੀ ਲੱਗਿਆ ਸੀਗਾ ਜੀ, ਤੇ ਹੁਣ ਪਟਿਆਲੇ ਲੱਗ ਰਿਹਾ ਹੈ ਚੌਦਾਂ ਫਰਵਰੀ ਤੋਂ ਹੀ, ਤੇ ਉਹ
ਮਤਲਬ ਪੰਜਾਬ ਗਵਰਨਮੈਂਟ ਵੱਲੋਂ ਫੁੱਲ ਸਪੋਰਟ ਹੈ ਇਸ ਚੀਜ਼ ਦੇ ਲਈ।
ਫੁੱਲ ਸਪੋਰਟ ਹੈ ਜੀ।
Okay.
ਤੇ ਸਾਨੂੰ ਹੁਣ ਇਹਨਾਂ ਨੇ ਅ, ਪਿੰਨੀਆਂ ਜਿੱਦਾਂ ਵੀ ਬਣਾਉਣੀਆਂ, ਜਿਹੜੇ ਗਿਫਟ ਪੈਕ ਕਰਨ ਵਾਸਤੇ, ਉਹ ਵੀ ਸਾਡੇ ਕੋਲ ਆਰਡਰ ਕਰਵਾਉਂਦੇ ਆ। ਮੈਂ ਹੀ ਆਪਣੇ ਸੀ ਐਲ ਐਫ ਵਿੱਚੋਂ ਪੱਚੀ ਲੱਖ ਦਾ ਆਪਣੇ ਪ੍ਰੋਜੈਕਟ ਤਿਆਰ ਕਰਵਾਇਆ ਸੀਗਾ, ਜਿਹੜਾ ਖਾਣੇ ਦਾ ਪ੍ਰਬੰਧ, ਪਿੰਨੀਆਂ, ਗਿਫਟ ਸਾਰੇ ਸਾਡੇ ਪਿੰਡਾਂ ਵੱਲੋਂ ਤਿਆਰ ਕੀਤਾ ਗਿਆ ਹੈ।
Thank you ਜੀ, thank you ma'am, thank you.